ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਭਾਈ ਅਮਨਦੀਪ ਸਿੰਘ ਜੀ ਵੱਲੋਂ ਜਿਹੜਾ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਚੈਰੀਟੇਬਲ ਜਿਹੜਾ ਉਹਨਾਂ ਦਾ ਟਰਸਟ ਆ ਤੇ ਅਸੀਂ ਗੱਲਬਾਤ ਕਰ ਰਹੇ ਹਾਂ ਉਹਨਾਂ ਦੀ ਟੀਮ ਦੇ ਨਾਲ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇਹ ਚੈਨਲ ਆਈ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ, ਸਾਰਿਆਂ ਨੂੰ ਦੁਬਾਰਾ ਫਿਰ ਦੋਨੋਂ ਹੱਥ ਜੋੜ ਕੇ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਤਿਗੁਰੂ ਜੀ ਦੀ ਅਪਾਰ ਕਿਰਪਾ ਦੇ ਸਦਕੇ, ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਦੇ ਉਦਮ ਸਦਕੇ ਇਸ ਅਸਥਾਨ ਤੇ ਜੋ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਚੱਲ ਰਿਹਾ ਹੈ, ਉਹ ਹਸਪਤਾਲ ਵੱਲੋਂ ਇਹ ਜੋ ਦਿਹਾੜੇ ਜਾ ਰਹੇ ਨੇ, ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜਾ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ, ਹੋਰ ਸਮੂਹ ਸਿੰਘਾਂ ਦੇ ਸ਼ਹੀਦੀ ਦਿਹਾੜੇ ਜੋ ਚੱਲ ਰਹੇ ਨੇ, ਉਹ ਦਿਹਾੜੇ ਨੂੰ ਸਮਰਪਿਤ ਭਾਈ ਸਾਹਿਬ ਜੀ ਵੱਲੋਂ ਬਹੁਤ ਵਧੀਆ ਉਦਮ ਕੀਤਾ ਗਿਆ ਹੈ, ਜੋ ਕਿ ਹਸਪਤਾਲ ਦੇ ਅੰਦਰ ਅੱਡਾ ਬੌਲੀ ਰਾਮਤੀਰਥ ਰੋਡ 'ਤੇ ਵਿਸ਼ਾਲ ਸਰਜਰੀ ਕੈਂਪ ਜੋ ਇੱਕੀ ਬਾਰਾਂ ਦੋ ਹਜ਼ਾਰ ਪੱਚੀ ਤੋਂ ਆਰੰਭ ਹੋਇਆ ਹੈ। ਇਹ ਕੈਂਪ ਦਸ ਇੱਕ ਦੋ ਹਜ਼ਾਰ ਛੱਬੀ ਤੱਕ ਚੱਲੇਗਾ। ਇਹ ਹਸਪਤਾਲ ਦੇ ਵਿੱਚ ਵਿਸ਼ੇਸ਼ ਤੌਰ 'ਤੇ ਸਿਰਫ ਤੇ ਸਿਰਫ ਤੇਰ੍ਹਾਂ ਹਜ਼ਾਰ ਦੇ ਵਿੱਚ ਜਿਵੇਂ ਹਰਨੀਆਂ ਦਾ ਆਪਰੇਸ਼ਨ, ਰਸੌਲੀ ਦਾ ਆਪਰੇਸ਼ਨ, ਬਵਾਸੀਰ ਦਾ ਆਪਰੇਸ਼ਨ, ਪਿੱਤੇ ਦੀ ਪੱਥਰੀ ਦਾ ਆਪਰੇਸ਼ਨ, ਬੱਚੇਦਾਨੀ ਦਾ ਆਪਰੇਸ਼ਨ, ਗਿਲਟੀਆਂ ਦਾ ਆਪਰੇਸ਼ਨ, ਵਿਸ਼ੇਸ਼ ਤੌਰ 'ਤੇ ਚਿੱਟੇ ਮੋਤੀ ਦਾ ਆਪਰੇਸ਼ਨ ਸਿਰਫ ਤੇ ਸਿਰਫ ਚਾਰ ਹਜ਼ਾਰ ਵਿੱਚ ਕੀਤਾ ਜਾ ਰਿਹਾ ਹੈ।
ਸਰ, ਦੇਖਿਆ ਕਿ ਬਾਹਰ ਜਿਹੜੇ ਹਸਪੀਟਲ ਹੈ, ਜਿਹੜੇ ਪ੍ਰਾਈਵੇਟ ਹਸਪੀਟਲ ਜਾਂ ਕੋਈ ਵੀ ਆ, ਜਿਹੜੇ ਤੁਸੀਂ ਇਹ ਇਲਾਜਾਂ ਦਾ ਆਪਰੇਸ਼ਨ ਜਿਹੜਾ ਕਰ ਰਹੇ ਹੋ, ਤਕਰੀਬਨ ਇਹਨਾਂ ਦੇ ਰੇਟ ਤੀਹ, ਚਾਲੀ, ਪੰਜਾਹ, ਸੱਠ ਹਜ਼ਾਰ ਤੋਂ ਉੱਪਰ ਚੱਲ ਜਾਂਦੇ ਆ। ਤੇਰਾਂ ਹਜ਼ਾਰ ਦੇ ਵਿੱਚ ਜਿਹੜਾ ਇਹ ਕਿਸ ਤਰ੍ਹਾਂ ਪੋਸੀਬਲ ਜਿਹੜਾ ਤੁਸੀਂ ਇਹ ਰੱਖਿਆ ਆ?
ਇਹ ਸਾਰੀ ਸਤਿਗੁਰ ਦੀ ਕਿਰਪਾ ਵਰਤ ਰਹੀ ਹੈ, ਸਾਡੇ ਮਹਾਂਪੁਰਖਾਂ ਦੀਆਂ ਅਸੀਸਾਂ, ਭਾਈ ਸਾਹਿਬ ਦਾ ਉਦਮ ਹੈ। ਉਹਨਾਂ ਵੱਲੋਂ ਇੱਕੋ ਹਦਾਇਤ ਹੈ ਸਾਰੇ ਇੱਥੋਂ ਸਟਾਫ ਦੇ ਮੈਂਬਰਾਂ ਨੂੰ ਵੀ ਕਿ ਰੋਜ਼ਾਨਾ ਇੱਥੇ ਆ ਕੇ ਅਰਦਾਸ ਕਰਨੀ ਹੈ, ਗੁਰੂ ਰਾਮਦਾਸ ਜੀ, ਹੇ ਧੰਨ ਬਾਬਾ ਦੀਪ ਸਿੰਘ ਜੀ, ਇਸ ਹਸਪਤਾਲ ਦੇ ਵਿੱਚ ਜੋ ਜੀ ਆਵੇ ਸੋ ਰਾਜੀ ਜਾਵੇ, ਜਿਹੜਾ ਵੀ ਇੱਥੇ ਆਵੇ ਉਹ ਠੀਕ ਤੰਦਰੁਸਤ ਹੋ ਕੇ ਜਾਵੇ। ਔਖਦ ਆਏ ਰਾਸ ਵਿੱਚ ਆਪ ਖਲੋਆ। ਇਹ ਖੰਡੇ ਵਾਲੇ ਬਾਪੂ ਬਾਪੂ ਦੀਪ ਸਿੰਘ ਦੀ ਕਿਰਪਾ ਵੀ ਪ੍ਰਤੱਖ ਵਰਤਦੀ ਪਈ ਇੱਥੇ। ਅਤੇ ਇੱਥੇ ਕੋਈ ਆ ਨਹੀਂ, ਕੋਈ ਬਿਜ਼ਨਸ ਨਹੀਂ ਆ, ਇਹ ਵਾਰਾ ਖਾਂਦਾ ਕਿ ਨਹੀਂ ਖਾਂਦਾ। ਹੋ ਸਕਦਾ ਕਈ ਆਪਰੇਸ਼ਨ ਇਹੋ ਜਿਹੇ ਜਿੱਥੇ ਲਾਗਤ ਮੁੱਲ ਹੀ ਵੀਹ ਹਜ਼ਾਰ ਆਉਂਦੀ ਹੋਵੇ, ਪਰ ਭਾਈ ਸਾਹਿਬ ਜੀ ਦੇ ਕਹਿੰਦੇ ਤੇਰ੍ਹਾਂ ਹਜ਼ਾਰ, ਬਾਬੇ ਨਾਨਕ ਤੇਰ੍ਹਾਂ ਤੇਰ੍ਹਾਂ ਹੀ ਆਪਾਂ ਸੇਵਾ ਕਰਨੀ ਹੈ ਇੱਥੇ ਮਰੀਜ਼ਾਂ ਦੀ, ਅਤੇ ਸੇਵਾ ਨੂੰ ਮੁੱਖ ਰੱਖ ਕੇ ਹੀ ਇਹ ਭਾਈ ਸਾਹਿਬ ਵੱਲੋਂ ਉੱਦਮ ਕੀਤਾ ਗਿਆ, ਜੋ ਕਿ ਬੇਅੰਤ ਲੋੜਵੰਦ ਇਹ ਅੱਜ ਇਹ ਆਪਰੇਸ਼ਨਾਂ ਦਾ ਲਾਭ ਉਠਾ ਰਹੇ ਨੇ। ਦਾਸ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰੇਗਾ, ਭਾਈ ਜੋ ਲੋੜਵੰਦ ਨੇ ਉਹ ਇਹ ਸੇਵਾਵਾਂ ਦਾ ਵੱਧ ਤੋਂ ਵੱਧ ਲਾਭ ਲੈਣ, ਆਪ ਫਿਰ ਤੰਦਰੁਸਤ ਹੋਣ, ਆਪਣਾ ਇਲਾਜ ਕਰਾਉਣ, ਤੰਦਰੁਸਤ ਹੋ ਕੇ ਆਪਣੀ ਜ਼ਿੰਦਗੀ ਬਤੀਤ ਕਰਨ। ਜਿੱਥੇ ਡਾਕਟਰ ਆਪਰੇਸ਼ਨ ਕਰਦੇ ਨੇ, ਉੱਥੇ ਸਤਿਗੁਰ ਦੀ ਕਿਰਪਾ ਵੀ ਵਰਤ ਰਹੀ ਹੈ ਨਾਲ ਨਾਲ। ਤੇ ਸੰਗਤ ਜੀ ਅਰਦਾਸ ਕਰਿਓ, ਆਉਣ ਵਾਲੇ ਸਮੇਂ 'ਚ ਆਪ ਹੀ ਸਤਿਗੁਰ ਦੀ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਦੇ ਸਿਰ 'ਤੇ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਨਿਸ਼ਕਾਮਤਾ ਦੇ ਨਾਲ ਨਿਰਸਵਾਰਥ ਹੋ ਕੇ ਸੇਵਾਵਾਂ ਸਤਿਗੁਰੂ ਜੀ ਲੈਂਦੇ ਰਹਿਣ। ਇੱਕ ਵਾਰ ਦੁਬਾਰਾ ਫਿਰ ਸਾਹਿਬਜ਼ਾਦਿਆਂ ਸ਼ਹੀਦੀ ਦਿਹਾੜੇ ਨੂੰ, ਮਾਤਾ ਗੁਜਰ ਕੌਰ ਦੇ ਸ਼ਹੀਦੀ ਦਿਹਾੜੇ ਨੂੰ ਕੋਟਨ ਕੋਟ ਪ੍ਰਣਾਮ, ਕੋਟਨ ਕੋਟ ਪ੍ਰਣਾਮ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਇੱਥੇ ਮੈਨੇਜਰ ਸਾਹਿਬ ਵੀ ਬੈਠੇ ਨੇ, ਜਿਹੜੇ ਇਹ ਟਰਸਟ ਨੂੰ ਸਾਰਾ ਦੇਖ ਰੇਖ ਇਹਨਾਂ ਦੀ ਹੇਠ ਸਾਰਾ ਸੇ ਚੱਲ ਰਿਹਾ ਹੈ, ਸੇਵਾ ਨਿਭਾ ਰਹੇ ਨੇ। ਮੈਨੇਜਰ ਸਾਹਿਬ, ਆਪਣਾ ਨਾਮ ਵੀ ਦੱਸਿਓ ਤੇ ਦੇਖਣਾ ਕਿ ਇਹ ਜਿਹੜਾ ਲੰਮੀ ਕਤਾਰਾਂ ਦੇ ਵਿੱਚ ਜਿਹੜੇ ਅੱਜ ਲੋਕ ਇੱਥੇ ਪੀੜਤ ਬਿਮਾਰੀਆਂ ਤੋਂ ਆਏ ਨੇ, ਕਿੰਨੇ ਕੁ ਲੋਕ ਜਿਹੜੇ ਆ ਉਹ ਭਾਈ ਸਾਹਿਬ ਨੂੰ, ਸਾਰੀ ਟੀਮ ਨੂੰ ਦੁਆਵਾਂ ਦਿੰਦੇ ਨੇ? ਆਪਣਾ ਨਾਮ ਦੱਸ ਕੇ।
ਜੀ, ਮੇਰਾ ਨਾਮ ਵਰੁਣ ਸ਼ਰਮਾ ਹੈ। ਦਾਸ ਹੋਸਪਿਟਲ ਦੀ ਭਾਈ ਸਾਹਿਬ ਜੀ ਵੱਲੋਂ ਡਿਊਟੀ ਲੱਗੀ ਹੈ, ਸਾਰੀ ਜਿਹੜੀ ਦੇਖ ਰੇਖ ਦੀ ਸੇਵਾ ਨਿਭਾ ਰਹੇ ਹਾਂ। ਇਹ ਜਿਹੜਾ ਕੈਂਪ ਹੈ ਜੀ, ਇਹ ਇੱਕੀ ਦਸੰਬਰ ਦੋ ਹਜ਼ਾਰ ਪੱਚੀ ਤੋਂ ਭਾਈ ਸਾਹਿਬ ਜੀ ਦੀ ਆਗਿਆ ਨਾਲ ਸ਼ੁਰੂ ਕੀਤਾ ਗਿਆ ਸੀ ਔਰ ਇਹਦੇ ਵਿਚਕਾਰ ਹਜੇ ਤੱਕ ਡੇਢ ਸੌ ਤੋਂ ਦੋ ਸੌ ਮਰੀਜ਼ ਜਿਹੜੇ ਨੇ ਉਹ ਸਾਨੂੰ ਆਪਣੀ ਰਜਿਸਟ੍ਰੇਸ਼ਨ ਕਰਾ ਗਏ ਹੋਏ ਨੇ ਅਤੇ ਜਿਨ੍ਹਾਂ ਵਿੱਚੋਂ ਕਾਫੀ ਆਪਾਂ ਆਪਰੇਸ਼ਨ ਹੈ ਕਰ ਵੀ ਚੁੱਕੇ ਹਾਂ।
ਜੀ।
ਔਰ ਕਈਆਂ ਨੂੰ ਜਦੋਂ ਬਲੱਡ ਟੈਸਟ ਦੀ ਰਿਪੋਰਟ ਆਉਂਦੀ ਹੈ, ਮੇਨ ਆਪਾਂ ਫਿਟਨੈਸ ਦੇਖਦੇ ਹਾਂ। ਜੇ ਫਿਟਨੈਸ 'ਚ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਹੈਗੀ ਹੈ ਜਾਂ ਕੋਈ ਡਾਇਬਟੀਜ਼ ਦੇ ਵਾਲਾ ਪੇਸ਼ੈਂਟ ਹੈ, ਫਿਰ ਉਸ ਤੋਂ ਬਾਅਦ ਫਿਟਨੈਸ ਕਰਕੇ ਪੂਰੀ ਕਲੀਅਰ, ਉਸ ਤੋਂ ਬਾਅਦ ਉਹਨਾਂ ਨੂੰ ਆਪਰੇਸ਼ਨ ਦਾ ਟਾਈਮ ਦਿੱਤਾ ਜਾਂਦਾ ਹੈ। ਅਤੇ ਇਹਦੇ ਵਿਚਕਾਰ ਚਾਹੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੈ, ਹਰਨੀਆ ਦਾ ਹੈ, ਬਵਾਸੀਰ ਦਾ ਹੈ, ਚਾਹੇ ਅਪੈਂਡਿਕਸ ਦਾ ਹੈ, ਉਹ ਸਿਰਫ ਤੇ ਸਿਰਫ ਤੇਰ੍ਹਾਂ ਹਜ਼ਾਰ 'ਚ ਕੀਤੇ ਜਾਂਦੇ ਨੇ। ਦੂਰਬੀਨ ਵਾਲੇ, ਚੀਰੇ ਵਾਲੇ ਨਹੀਂ, ਦੂਰਬੀਨ ਵਾਲੇ ਤੇਰ੍ਹਾਂ ਹਜ਼ਾਰ 'ਚ ਆਪਰੇਸ਼ਨ ਭਾਈ ਸਾਹਿਬ ਜੀ ਅਸੀਸ ਨਾਲ ਕਰ ਰਹੇ ਹਾਂ ਜੀ।
ਇੱਕ ਸਵਾਲ ਇੱਥੇ ਵਰੁਣ ਜੀ, ਦੇਖਦੇ ਹਾਂ ਕਿ ਜਿਹੜੇ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਜਿਹੜੇ ਡਾਕਟਰਾਂ ਦੇ ਖਰਚੇ ਹੁੰਦੇ ਆ, ਡਾਕਟਰ ਵੀ ਕਾਫੀ ਪੈਸੇ ਲੈਂਦੇ ਆ, ਉਹ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਲੱਗਦਾ ਨਹੀਂ ਕਿਤੇ ਨਾ ਕਿਤੇ ਉਹ ਡਾਕਟਰਾਂ ਨੂੰ ਪੈਸੇ ਵੀ ਦੇਣੇ ਆ, ਮੈਡੀਸਨ ਵੀ ਦਿੰਦੇ ਹੋ ਤੁਸੀਂ, ਫਿਰ ਜਿਹੜਾ ਵਾ ਟਰੀਟਮੈਂਟ ਜਿਹੜਾ ਸਟਾਫ ਵੀ ਆ, ਇਹ ਖਰਚੇ ਜਿਹੜੇ ਆ ਕਿਸ ਤਰ੍ਹਾਂ ਮੈਨੇਜ ਕਿੱਦਾਂ ਹੁੰਦੇ ਆ?
ਇਹ ਜੀ ਸਾਰਾ ਕੁਛ ਭਾਈ ਸਾਹਿਬ ਜੀ ਦੇ ਉੱਦਮ ਸਦਕਾ ਸਾਰਾ ਕੁਛ ਚੱਲ ਰਿਹਾ, ਸੰਗਤ ਦੀ ਅਸੀਸ ਨਾਲ ਸਾਰੇ ਕਾਰਜ ਚੱਲ ਰਹੇ ਨੇ, ਚਾਹੇ ਉਹ ਸਕੂਲ ਹੈ ਜਾਂ ਰਸੋਈ ਹੈ, ਕਿਚਨ ਬਾਰ ਬਾਬੇ ਨਾਨਕ ਦੀ ਰਸੋਈ ਹੈ, ਹਸਪਤਾਲ ਹੈ। ਡਾਕਟਰਾਂ ਦਾ ਇੱਦਾਂ ਜੇ ਡਾਕਟਰਾਂ ਨੂੰ ਤਾਂ ਸਾਰੀ ਪੇਮੈਂਟ ਦੇਣੀ ਹੈ। ਡਾਕਟਰ ਕਈ ਸਾਡੇ ਕੋਲ ਪਿਆਰ ਵਾਲੇ ਵੀ ਹੈਗੇ ਨੇ, ਭਾਈ ਸਾਹਿਬ ਜੀ ਦੇ ਪ੍ਰੇਮ 'ਚ ਹੈਗੇ ਨੇ, ਪਰ ਜੋ ਖਰਚਾ ਉਹਨਾਂ ਦਾ ਬਣਦਾ ਹੈ ਉਹ ਉਹਨਾਂ ਨੂੰ ਦਿੱਤਾ ਜਾਂਦਾ ਹੈ ਜੀ। ਔਰ ਜਦੋਂ ਤੇਰ੍ਹਾਂ ਹਜ਼ਾਰ ਦਾ ਆਪਰੇਸ਼ਨ ਸ਼ੁਰੂ ਕੀਤਾ ਭਾਈ ਸਾਹਿਬ ਜੀ ਨੇ, ਇਹਦੇ 'ਚ ਇਹ ਨਹੀਂ ਦੇਖਿਆ ਕਿ ਵੀ ਸਾਡਾ ਖਰਚਾ ਕਿੰਨਾ ਆਏਗਾ। ਅਸੀਂ ਮਰੀਜ਼ ਕੋਲੋਂ ਤੇਰ੍ਹਾਂ ਹਜ਼ਾਰ ਹੀ ਲੈਂਦੇ ਹਾਂ, ਸਾਡਾ ਖਰਚਾ ਚਾਹੇ ਵੀਹ ਹਜ਼ਾਰ ਆ ਜਾਏ, ਪੱਚੀ ਹਜ਼ਾਰ ਆ ਜਾਏ, ਉਹਦੇ ਨਾਲ ਨਾ ਤਾਂ ਦੱਸਦੇ ਪੇਸ਼ੈਂਟ ਨੂੰ ਕਿ ਸਾਡਾ ਖਰਚਾ ਇੰਨਾ ਹੋਇਆ ਅਤੇ ਨਾ ਆਪਾਂ ਉਹਨੂੰ ਕੋਈ ਗੱਲ ਦਾ ਕਿਸੇ ਨੂੰ ਕਹਿ ਲਓ ਵੀ ਇਹ ਗੱਲ ਗੁਪਤ ਰੱਖੀ ਦੀ ਹੈ ਵੀ ਨਹੀਂ ਦੱਸਿਆ ਜਾਂਦਾ ਵੀ ਸਿਰਫ ਤੇਰ੍ਹਾਂ ਹਜ਼ਾਰ ਠੀਕ ਹੈ ਜੀ, ਆਪ ਜੀ ਠੀਕ ਹੋ। ਜੇ ਕੋਈ ਕਹੇ ਮੇਰੇ ਕੋਲ ਤੇਰ੍ਹਾਂ ਹਜ਼ਾਰ ਨਹੀਂ ਹੈਗਾ, ਹੋਰ ਥੋੜ੍ਹੇ ਘੱਟ ਕਰ ਲਓ, ਫਿਰ ਉਹ ਵੀ ਭਾਈ ਸਾਹਿਬ ਜਦੋਂ ਆ ਗਿਆ ਥੋੜ੍ਹਾ ਹੋਰ ਘੱਟ ਕਰ ਲਈਦਾ ਜੀ।
ਕਿਸੇ ਵੇਲੇ ਹੁੰਦਾ ਕਿ ਤੁਸੀਂ ਇੱਕ ਆਪਰੇਟ ਜਿਹੜਾ ਵਾ ਉਹਦਾ ਤੇਰ੍ਹਾਂ ਹਜ਼ਾਰ ਰੁਪਇਆ, ਜਦੋਂ ਟਰੀਟਮੈਂਟ ਸ਼ੁਰੂ ਹੁੰਦਾ ਉਹਦੇ ਵਿੱਚ ਕੋਈ ਨਾ ਕੋਈ ਮਾਈਨਰ ਜਾਂ ਕੋਈ ਜਾਂ ਹੋਰ ਨੁਕਸ ਨਿਕਲ ਆਉਂਦਾ, ਉਹਦਾ ਕੀ ਤੇਰ੍ਹਾਂ ਦਾ ਛੱਬੀ ਹੋਏਗਾ ਕਿ ਜਾਂ ਉਸ ਤੇਰ੍ਹਾਂ ਹਜ਼ਾਰ ਦਾ ਜਿਹੜੀ ਸੇਵਾ ਲੱਗੀ ਹੈ, ਜਿਹੜਾ ਇੱਕ ਪੈਕੇਜ ਬਣਾਇਆ ਗਿਆ, ਉਹਦੇ ਵਿੱਚ ਹੀ ਇਹ ਤੇਰ੍ਹਾਂ ਹਜ਼ਾਰ ਰੁਪਏ ਦਾ ਇਲਾਜ ਹੋਏਗਾ?
ਨਹੀਂ ਜੀ, ਸਾਡੇ ਕੋਲ ਜੇ ਤੇਰ੍ਹਾਂ ਹਜ਼ਾਰ ਕਿਹਾ ਪੇਸ਼ੈਂਟ ਨੂੰ ਤੇਰ੍ਹਾਂ ਹਜ਼ਾਰ ਹੀ ਹੋਏਗਾ। ਤੇਰ੍ਹਾਂ ਹਜ਼ਾਰ ਦਾ ਬਾਰ੍ਹਾਂ ਹਜ਼ਾਰ ਪੰਜ ਸੌ ਜਾਂ ਬਾਰ੍ਹਾਂ ਹਜ਼ਾਰ ਹੋ ਜਾਏਗਾ, ਤੇਰ੍ਹਾਂ ਹਜ਼ਾਰ ਇੱਕ ਨਹੀਂ ਹੋਏਗਾ। ਦੋ ਦਿਨ ਪਹਿਲਾਂ ਦੀ ਗੱਲ ਹੀ ਹੈ, ਜਿਹੜੀ ਗੱਲ ਆਪ ਜੀ ਨੇ ਕੀਤੀ ਮੈਨੂੰ ਗੱਲ ਯਾਦ ਆ ਗਈ ਹੈ। ਇੱਕ ਪੇਸ਼ੈਂਟ ਦਾ ਅਪੈਂਡਿਕਸ ਦਾ ਆਪਰੇਸ਼ਨ ਸੀਗਾ, ਉਹਨੂੰ ਬਾਹਰ ਖਰਚਾ ਦੱਸਿਆ ਹੈਗਾ ਕੋਈ ਸੱਠ ਸੱਤਰ ਹਜ਼ਾਰ ਰੁਪਈਆ ਪ੍ਰਾਈਵੇਟ ਹੋਸਪਿਟਲ 'ਚ, ਮੈਂ ਨਾਮ ਨਹੀਂ ਲੈਣਾ ਉਹਨਾਂ ਦਾ।
ਜੀ
ਅਤੇ ਉਹ ਸਾਡੇ ਕੋਲ ਆਏ ਨੇ, ਅਸੀਂ ਤੇਰ੍ਹਾਂ ਹਜ਼ਾਰ 'ਚ ਉਹਨਾਂ ਨਾਲ ਗੱਲ ਕਰ ਲਈ ਵੀ ਤੁਹਾਡਾ ਤੇਰ੍ਹਾਂ ਹਜ਼ਾਰ 'ਚ ਹੋ ਜਾਏਗਾ। ਜਦੋਂ ਆਪਰੇਸ਼ਨ ਸ਼ੁਰੂ ਕੀਤਾ ਹੈ ਜਾਂ ਡਾਕਟਰ ਨੇ ਕੱਟ ਲਾਇਆ ਹੈ ਤਾਂ ਉਹਦੇ ਅੰਦਰ ਦੋ ਨਾੜਾਂ ਸੀ ਅਪੈਂਡਿਕਸ ਦੀਆਂ।
ਜੀ।
ਨੋਰਮਲ ਪੱਚੀ ਹਜ਼ਾਰ ਬੰਦੇ ਮਗਰ ਇੱਕ ਪਿੱਛੇ ਇੱਕ ਇਹੋ ਜਿਹਾ ਪੇਸ਼ੈਂਟ ਆਉਂਦਾ ਜਿਹਦੇ ਕੋਲ ਦੋ ਨਾੜਾਂ ਅੰਦਰ ਹੁੰਦੀਆਂ ਨੇ ਅਪੈਂਡਿਕਸ ਦੀਆਂ। ਫਿਰ ਉਹ ਭਾਈ ਸਾਹਿਬ ਜੀ ਦਾ ਆਗਿਆ ਅਨੁਸਾਰ ਤੇਰ੍ਹਾਂ ਹਜ਼ਾਰ 'ਚ ਸਾਰਾ ਆਪਰੇਸ਼ਨ ਕੀਤਾ ਜੀ ਉਹਦਾ। ਜੇ ਉਹ ਬਾਹਰ ਪ੍ਰਾਈਵੇਟ ਜਾਂਦਾ ਤਾਂ ਸੱਤਰ ਦਾ ਇੱਕ ਚਾਲੀ ਬਣ ਜਾਣਾ ਸੀ ਭਾਅ ਜੀ।
ਮਤਲਬ ਇਸ ਤਰ੍ਹਾਂ ਦਾ ਕੋਈ
ਇੱਦਾਂ ਦਾ ਕੁਛ ਨਹੀਂ ਭਾਅ ਜੀ। ਉਹ ਸੰਗ ਉਹ ਸਗੋਂ ਪੇਸ਼ੈਂਟ ਜਿਹੜੇ ਨਾਲ ਦੇ ਸੀ, ਉਹਦੇ ਮਾਤਾ ਜੀ ਬਜ਼ੁਰਗ ਸੀਗੇ, ਦੋ ਧੀਆਂ ਸੀ ਵਿਚਾਰਿਆਂ ਦੀਆਂ, ਉਹ ਭਾਜੀ ਭਾਜੀ ਕਹਿ ਕੇ ਬਹੁਤ ਅਸੀਸਾਂ ਦੇ ਕੇ ਗਏ ਨੇ ਭਾਈ ਸਾਹਿਬ ਜੀ ਨੂੰ। ਦਾਸ ਨੂੰ ਵੀ ਬਹੁਤ ਅਸੀਸਾਂ ਦੇ ਕੇ ਗਏ ਕਿ ਬਹੁਤ ਨੇਕਾ ਉਪਰਾਲਾ ਭਾਈ ਸਾਹਿਬ ਜੀ ਨੇ ਕੀਤਾ ਹੈ, ਜਿਹਦੇ ਨਾਲ ਕਿ ਜਿਹੜਾ ਮਾੜਾ ਬੰਦਾ ਹੈ ਆਪਣਾ ਇਲਾਜ ਕਰਾ ਸਕਦਾ ਭਾਅ ਜੀ।
ਜੀ। ਇੱਕ ਸਵਾਲ ਮੇਰਾ ਹੋਰ ਤੁਹਾਡੇ ਨਾਲ ਹੈ ਕਿ ਦੇਖ ਰਹੇ ਹਾਂ ਕਿ ਹਸਪੀਟਲ ਦੇ ਨਾਲ ਨਾਲ ਜਿਹੜੀਆਂ ਵਾ ਕਾਫੀ ਭਾਈ ਸਾਹਿਬ ਜੀ ਉਹਨਾਂ ਦੇ ਟਰਸਟ ਵੱਲੋਂ ਜਿਹੜੀਆਂ ਹੋਰ ਵੀ ਕਾਫੀ ਸੇਵਾਵਾਂ ਚੱਲਦੀਆਂ ਰਹਿੰਦੀਆਂ। ਅਸੀਂ ਚਾਹਾਂਗੇ ਕਿ ਸਾਡੇ ਚੈਨਲ ਰਾਹੀਂ ਤੁਸੀਂ ਉਹ ਸੇਵਾਵਾਂ ਵੀ ਜਿਹੜੀਆਂ ਲੋਕਾਂ ਦੇ ਨਾਲ ਜਿਹੜੇ ਆ ਇਹ ਸੰਗਤ ਦੇ ਨਾਲ ਜ਼ਰੂਰ ਸ਼ੇਅਰ ਕਰੋ ਜੀ।
ਬੜਾ ਸੋਹਣਾ ਸਵਾਲ ਕੀਤਾ ਜੀ ਆਪ ਜੀ ਨੇ। ਸਤਿਗੁਰ ਦੀ ਬੇਅੰਤ ਕਿਰਪਾ ਵਰਤ ਰਹੀ ਹੈ, ਤਰਸ ਵਰਤਦਾ ਪਿਆ ਹੈ, ਭਾਈ ਸਾਹਿਬ ਦਾ ਉਦਮ ਹੈ। ਇਸ ਸਥਾਨ ਜਿੱਥੇ ਅਸੀਂ ਬੈਠੇ ਸਾਰੀ ਟੀਮ ਹੁਣ, ਇੱਥੇ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਭਾਈ ਸਾਹਿਬ ਵੱਲੋਂ ਆਰੰਭ ਕੀਤਾ ਗਿਆ ਜੀ। ਟਰਸਟ ਦੇ ਅਧੀਨ ਜਿਵੇਂ ਬਾਹਰ ਰੋਡ 'ਤੇ ਤੁਸੀਂ ਵੇਖੋ ਬਾਬੇ ਨਾਨਕ ਦੀ ਰਸੋਈ ਲੰਗਰ ਚੱਲ ਰਿਹਾ ਜੀ।
ਜੀ।
ਸਵੇਰੇ ਗਿਆਰਾਂ ਕੁ ਵਜੇ ਲੰਗਰ ਸ਼ੁਰੂ ਹੋ ਜਾਂਦਾ, ਚਾਰ ਵਜੇ ਤੱਕ ਲੰਗਰ ਚੱਲਦਾ ਜੀ। ਉਹ ਉਹਦੇ 'ਚ ਤਕਰੀਬਨ ਪੱਚੀ ਛੱਬੀ ਸੌ ਪਰਿਵਾਰ ਰੋਜ਼ਾਨਾ ਹੀ ਰਾਹਗੀਰ ਮੁਸਾਫਰ ਸਾਡੇ ਪ੍ਰਸ਼ਾਦਾ ਛਕਦੇ ਨੇ, ਅਸੀਸਾਂ ਦਿੰਦੇ ਨੇ। ਰੋਜ਼ਾਨਾ ਹੀ ਮਕੇ ਤਾਜ਼ਾ ਪ੍ਰਸ਼ਾਦਾ ਪੱਕਦਾ ਹੈ, ਰੋਜ਼ਾਨਾ ਨਵੀਂ ਨਵੀਂ ਸਬਜ਼ੀ ਬਣਦੀ ਹੈ। ਮੰਨ ਲਓ ਜਿਵੇਂ ਅੱਜ ਦਾਲ ਹੈ, ਕੱਲ੍ਹ ਸਬਜ਼ੀ ਬਣੇਗੀ, ਪਰਸੋਂ ਕੜ੍ਹੀ ਚਾਵਲ ਹੋ ਗਏ, ਫਿਰ ਰਾਜਮਾਂਹ ਚਾਵਲ ਹੋ ਗਏ, ਚਿੱਟੇ ਛੋਲੇ ਪ੍ਰਸ਼ਾਦੇ ਹੋ ਗਏ, ਕਾਲੇ ਚਨੇ ਬਣ ਗਏ ਜੀ। ਰੋਜ਼ਾਨਾ ਹੀ ਸੱਤ ਦਿਨ ਦਾ ਮੈਨੂ ਵੱਖਰਾ ਵੱਖਰਾ ਜੀ। ਇਸੇ ਤਰ੍ਹਾਂ ਹੀ ਬਾਬੇ ਨਾਨਕ ਚੱਲਦੀ ਫਿਰਦੀ ਰਸੋਈ ਹੈ। ਇਲਾਕੇ 'ਚ ਕਿਤੇ ਵੀ ਲੰਗਰ ਦੀ ਲੋੜ ਹੋਵੇ, ਉੱਥੇ ਕੋਈ ਸਮਾਗਮ ਹੋਵੇ ਜਾਂ ਕਿਤੇ ਲੋੜ ਆ, ਉੱਥੇ ਉਹ ਗੱਡੀ 'ਚ ਲੰਗਰ ਤਿਆਰ ਕਰਕੇ ਭੇਜਿਆ ਜਾਂਦਾ ਜੀ।
ਜੀ।
ਅਤੇ ਉਸ ਤੋਂ ਅੱਗੇ ਆ ਜਾਈਏ, ਜੋ ਭਾਈ ਸਾਹਿਬ ਜੀ ਵੱਲੋਂ ਇੱਕ ਨਵੇਕਲਾ ਨਵੇਕਲਾ ਉਪਰਾਲਾ ਸ਼ੁਰੂ ਕੀਤਾ ਗਿਆ, ਉਹ ਹੈ ਬਾਬਾ ਦੀਪ ਸਿੰਘ ਫ੍ਰੀ ਟਿਫਨ ਸੇਵਾ ਜੀ।
ਜੀ।
ਉਹ ਕਾਫੀ ਬਜ਼ੁਰਗ ਇੱਥੇ ਆ ਕੇ ਭਾਈ ਸਾਹਿਬ ਨੂੰ ਬੇਨਤੀ ਕਰਦੇ ਸਨ, ਭਾਈ ਸਾਹਿਬ ਜੀ, ਸਾਡੇ ਬੱਚੇ ਜੋ ਬਾਹਰ ਵਿਦੇਸ਼ ਚਲੇ ਗਏ, ਜ਼ਮੀਨ ਵੇਚ ਗਏ ਨੇ, ਅਸੀਂ ਘਰੋਂ ਬੇਘਰ ਹੋ ਗਏ ਹਾਂ, ਸਾਡੀ ਉਹਨਾਂ ਬਾਤ ਨਹੀਂ ਪੁੱਛੀ। ਇਹ ਚੀਜ਼ ਨੂੰ ਮੁੱਖ ਰੱਖ ਕੇ ਫਿਰ ਭਾਈ ਸਾਹਿਬ ਜੀ ਨੇ ਬਾਬਾ ਦੀਪ ਸਿੰਘ ਫ੍ਰੀ ਟਿਫਨ ਸੇਵਾ ਸ਼ੁਰੂ ਕੀਤੀ ਜੀ। ਉਹਦੇ 'ਚ ਦੋ ਟਿਫਨ ਹਰ ਪਰਿਵਾਰ ਨੂੰ ਦਿੱਤੇ ਜਾਂਦੇ ਨੇ ਜੀ। ਉਹ ਰੋਜ਼ਾਨਾ ਹੀ ਸਵੇਰੇ ਨੌ ਵਜੇ ਪੈਕਿੰਗ ਸ਼ੁਰੂ ਹੋ ਜਾਂਦੀ ਹੈ ਪ੍ਰਸ਼ਾਦੇ ਦੀ। ਗਿਆਰਾਂ ਵਜੇ ਇੱਥੋਂ ਸੇਵਾਦਾਰ ਗੱਡੀ 'ਚ ਜਾਂਦਾ ਜੀ, ਉਹ ਪਹਿਲਾ ਟਿਫਨ ਦੇ ਆਉਂਦਾ, ਦੂਜਾ ਟਿਫਨ ਲੈ ਆਉਂਦਾ। ਰੋਜ਼ਾਨਾ ਤਾਜ਼ੀ ਸਬਜ਼ੀ, ਤਾਜ਼ੇ ਗਰਮ ਗਰਮ ਪ੍ਰਸ਼ਾਦੇ। ਟਿਫਨ ਵੀ ਫਿਰ ਇਸ ਤਰ੍ਹਾਂ ਤਿਆਰ ਕੀਤੇ ਗਏ ਨੇ, ਦਸ ਤੋਂ ਬਾਰਾਂ ਘੰਟੇ ਉਹ ਟਿਫਨ 'ਚ ਪ੍ਰਸ਼ਾਦਾ ਗਰਮ ਰਹਿੰਦਾ ਜੀ। ਦੁਪਹਿਰ ਦਾ ਪ੍ਰਸ਼ਾਦਾ ਪਹੁੰਚ ਜਾਂਦਾ, ਸ਼ਾਮ ਦਾ ਪ੍ਰਸ਼ਾਦਾ ਵੀ ਪਹੁੰਚ ਜਾਂਦਾ ਜੀ, ਰਾਤ ਦਾ ਪ੍ਰਸ਼ਾਦਾ ਵੀ ਪਹੁੰਚ ਜਾਂਦਾ। ਉਹ ਬਜ਼ੁਰਗ ਛਕਦੇ ਨੇ, ਅਸੀਸਾਂ ਦਿੰਦੇ ਨੇ। ਉਹ ਜਿੰਨਾ ਬਜ਼ੁਰਗਾਂ 'ਤੇ ਪਹਿਲਾਂ ਚਿਹਰੇ ਮੁਰਝਾਏ ਸੀ, ਹੁਣ ਚਿਹਰਿਆਂ 'ਤੇ ਰੌਣਕ ਆ ਗਈ ਹੈ, ਖੁਸ਼ ਆ। ਉਹ ਜਦੋਂ ਸੇਵਾਦਾਰ ਜਾਂਦਾ, ਉਹ ਪਹਿਲਾਂ ਉਡੀਕਦੇ ਹੁੰਦੇ ਨੇ ਵੀ ਟਿਫਨ ਆ ਰਿਹਾ ਜੀ ਸਾਡਾ। ਉਹ ਪਹਿਲਾਂ ਹੀ ਅੰਦਰੋਂ ਪਹਿਲਾਂ ਖਾਲੀ ਟਿਫਨ ਲੈ ਕੇ ਖਲੋਤੇ ਹੁੰਦੇ ਬੂਹੇ 'ਚ, ਸੇਵਾਦਾਰ ਪਹੁੰਚਦਾ, ਉਹ ਖਾਲੀ ਟਿਫਨ ਦੇ ਦਿੰਦੇ ਨੇ, ਭਰਿਆ ਹੋਇਆ ਟਿਫਨ ਲੈ ਲੈਂਦੇ ਨੇ। ਜਦੋਂ ਭਰਿਆ ਟਿਫਨ ਫੜਦੇ ਨੇ, ਚਿਹਰਿਆਂ 'ਤੇ ਇੱਕ ਰੌਣਕ ਹੁੰਦੀ, ਵੇਖਣ ਵਾਲੀ ਰੌਣਕ ਹੁੰਦੀ ਹੈ, ਜਿਵੇਂ ਇੱਕ ਅੰਦਰੋਂ ਅਸੀਸ ਦੇ ਰਹੇ ਹੁੰਦੇ ਨੇ ਬਜ਼ੁਰਗ। ਅਤੇ ਸਾਡੇ ਭਾਈ ਸਾਹਿਬ ਜੀ ਹਮੇਸ਼ਾ ਸਾਨੂੰ ਇਹੋ ਹੀ ਸਮੱਤ ਦਿੰਦੇ ਨੇ, ਕਹਿੰਦੇ ਬਜ਼ੁਰਗਾਂ ਦੀ ਸੇਵਾ ਮਨ ਕਰਕੇ ਕਰਨੀ ਹੈ, ਸ਼ਰਧਾ ਭਾਵਨਾ ਦੇ ਨਾਲ ਕਰਨੀ ਹੈ, ਨਿਮਰਤਾ ਦੇ ਨਾਲ ਕਰਨੀ ਹੈ। ਕਿਉਂ? ਜੇ ਬਜ਼ੁਰਗ ਖੁਸ਼ ਨੇ, ਪਰਮਾਤਮਾ ਵਾਹਿਗੁਰੂ ਖੁਸ਼ ਹੈ।
ਜਿਹੜਾ ਹੁਣ ਦੇਖਦੇ ਆ ਕਿ ਨਸ਼ਿਆਂ ਦਾ ਹੜ੍ਹ ਜਿਹੜਾ ਸਾਡੇ ਖਾਸ ਕਰਕੇ ਪੰਜਾਬ 'ਚ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ, ਕੋਈ ਨੌਜਵਾਨ ਜਿਹੜੇ ਆ ਲੜਕੇ ਲੜਕੀਆਂ ਵਾਸਤੇ ਜਿਹੜਾ ਵਾ ਉਹ ਵੀ ਟਰਸਟ ਵੱਲੋਂ ਕੋਈ ਉਹਨਾਂ ਨੂੰ ਕਿਸੇ ਧਾਰਮਿਕ ਚੀਜ਼ ਦੇ ਨਾਲ ਕੋਈ ਜੋੜਨ ਦੇ ਉਪਰਾਲੇ ਜਾਂ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਤ ਰਹਿਣ ਵਾਸਤੇ ਕੋਈ ਇਸ ਤਰ੍ਹਾਂ ਦਾ ਉਪਰਾਲਾ ਸ਼ੁਰੂ ਉਹਨਾਂ ਵੱਲੋਂ ਕੀਤਾ ਗਿਆ ਜੀ?
ਹਾਂਜੀ, ਇਹ ਵੀ ਸਵਾਲ ਤੁਹਾਡਾ ਬਹੁਤ ਸੋਹਣਾ ਜੀ। ਭਾਈ ਸਾਹਿਬ ਵੱਲੋਂ ਇਸੇ ਸਥਾਨ 'ਤੇ ਬਾਬਾ ਦੀਪ ਸਿੰਘ ਗੁਰਮਤਿ ਸੰਗੀਤ ਅਕੈਡਮੀ ਆਰੰਭ ਹੋ ਚੁੱਕੀ ਹੈ ਜੀ। ਤਿੰਨ ਸਾਲ ਦਾ ਉਹਦੇ 'ਚ ਕੋਰਸ ਆ ਜੀ। ਬੱਚਿਆਂ ਨੂੰ ਗੁਰਮਤਿ ਵਿੱਦਿਆ ਦਿੱਤੀ ਜਾਂਦੀ ਹੈ, ਬੱਚਿਆਂ ਨੂੰ ਕੀਰਤਨ ਸਿਖਾਇਆ ਜਾਂਦਾ ਹੈ, ਬੱਚਿਆਂ ਨੂੰ ਤਬਲਾ ਸਿਖਾਇਆ ਜਾਂਦਾ ਹੈ ਅਤੇ ਖਾਸ ਤੌਰ 'ਤੇ ਬੱਚਿਆਂ ਵਾਸਤੇ ਜਿੰਮ ਦਾ ਪ੍ਰਬੰਧ ਜੀ ਉੱਥੇ। ਆਪਣੇ ਸਰੀਰ ਦੀ ਤੰਦਰੁਸਤੀ ਵਾਸਤੇ ਬੱਚੇ ਸਵੇਰੇ ਸ਼ਾਮ ਜਿੰਮ ਦੀ ਅਭਿਆਸ ਵੀ ਕਰਦੇ ਨੇ ਉੱਥੇ, ਉਹ ਵੀ ਮਿਹਨਤ ਕਰਦੇ ਨੇ ਬੱਚੇ। ਹੋਰ ਬੱਚਿਆਂ ਨੂੰ ਮੈਂ ਕਿ ਤਾਜ਼ਾ ਖਾਣਾ ਬਣ ਕੇ ਤਿੰਨੇ ਟਾਈਮ ਪਹੁੰਚਦਾ ਹੈ। ਬੱਚਿਆਂ ਦੀ ਰਿਹਾਇਸ਼ ਦਾ ਪ੍ਰਬੰਧ ਹੈ, ਖਾਣੇ ਦਾ ਪ੍ਰਬੰਧ ਹੈ। ਬਿਲਕੁਲ ਤਿੰਨ ਸਾਲ ਦਾ ਫ੍ਰੀ ਦਾ ਕੋਰਸ ਆ, ਫ੍ਰੀ ਕੋਰਸ, ਕੋਈ ਇਹਦੇ ਕੋਲ ਬੱਚਿਆਂ ਕੋਲ ਪੈਸਾ ਨਹੀਂ ਲਿਆ ਜਾਂਦਾ। ਅਤੇ ਕੁਝ ਕੁ ਦਿਨ ਹੋਏ ਨੇ ਭਾਈ ਸਾਹਿਬ ਜੀ ਵੱਲੋਂ ਹੋਰ ਬੱਚਿਆਂ ਵਾਸਤੇ ਇੱਕ ਉਪਰਾਲਾ ਕੀਤਾ ਗਿਆ। ਉਪਰਾਲਾ ਕੀ? ਕਈ ਵਾਰ ਅੱਗੇ ਬੱਚਿਆਂ ਨੂੰ ਲੋੜ ਹੁੰਦੀ ਸੀ, ਬੱਚੇ ਘਰੋਂ ਕੁਝ ਪੈਸੇ ਮੰਗਵਾਉਂਦੇ ਸਨ ਮਾਤਾ ਪਿਤਾ ਕੋਲੋਂ।
ਅਕੈਡਮੀਆਂ ਵਿੱਚ ਤੁਹਾਡੀ ਗੱਲ ਥੋੜ੍ਹੀ ਅੱਗੇ ਵਧਾਈ ਜੀ। ਅਕੈਡਮੀਆਂ ਦੇ ਵਿੱਚ ਜਾਂ ਦੇਖਦੇ ਹਾਂ ਕਿ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਕੋਈ ਛੋਟੀ ਜਿਹੀ ਫੀਸ ਰੱਖੀ ਜਾਂਦੀ ਹੈ ਸੰਗੀਤ ਦੀ, ਇੱਥੇ ਵੀ ਕੋਈ ਫੀਸ ਜਿਹੜੀ ਲਈ ਜਾਂਦੀ ਹੈ? ਕਿਉਂਕਿ ਚਲੋ ਇਹ ਤਾਂ ਇੱਕ ਹੁੰਦਾ ਨਾ ਕਿ ਹਰ ਇੱਕ ਚੀਜ਼ ਦਾ ਖਰਚਾ ਹੁੰਦਾ ਵਾ, ਜਿਨ੍ਹਾਂ ਨੇ ਸਿਖਾਉਣਾ ਉਹਨਾਂ ਦਾ ਵੀ ਖਰਚਾ, ਜਿਹੜੇ ਆ ਕੋਈ ਉਸਤਾਦ ਲੋਕ ਉਹਨਾਂ ਨੂੰ ਵੀ ਦੇਣਾ ਪੈਂਦਾ, ਕਿ ਇੱਥੇ ਵੀ ਕੋਈ ਇਸ ਤਰ੍ਹਾਂ ਦਾ ਹੈ?
ਨਹੀਂ ਜੀ, ਇੱਥੇ ਦੁਨਿਆਵੀ ਫੀਸ ਕੋਈ ਨਹੀਂ ਆ। ਹਾਂ, ਅਸੀਸ ਰੂਪੀ ਫੀਸ ਹੈ ਕਿ ਪੇਰੈਂਟਸ ਅਸੀਸ ਦੇਣ, ਉਹ ਫੀਸ ਜ਼ਰੂਰ ਰੱਖੀ ਜਾਂਦੀ ਹੈ।
ਜੀ।
ਮਾਇਆ ਵਾਲੀ ਅਸੀਂ ਕੋਈ ਇੱਥੋਂ ਫੀਸ ਨਹੀਂ ਰੱਖੀ ਦੀ। ਕਿਸੇ ਬੱਚੇ ਕੋਲ ਇੱਕ ਰੁਪਈਆ ਵੀ ਨਹੀਂ ਲਿਆ ਜਾਂਦਾ। ਰਿਹਾਇਸ਼ ਫਰੀ, ਖਾਣਾ ਫਰੀ। ਸਗੋਂ ਇਸ ਦੇ ਉਲਟ ਜਿਵੇਂ ਦੱਸਿਆ ਦਾਸ ਨੇ ਪਹਿਲਾਂ, ਭਾਈ ਸਾਹਿਬ ਨੇ ਉਪਰਾਲਾ ਕੀਤਾ, ਬੱਚਿਆਂ ਦੀ ਕਿਰਤ ਵੀ ਸੈਟਿੰਗ ਕਰ ਦਿੱਤੀ ਹੈ। ਜਿਹੜੇ ਬੱਚੇ ਅੱਗੇ ਘਰੋਂ ਪੈਸੇ ਮੰਗਵਾਉਂਦੇ ਸਨ ਆਪਣੇ ਖਰਚੇ ਵਾਸਤੇ, ਹੁਣ ਘਰ ਪੈਸੇ ਭੇਜਿਆ ਕਰਨਗੇ। ਇਹ ਬੜਾ ਸੋਹਣਾ ਉਪਰਾਲਾ ਕੀਤਾ ਗਿਆ। ਨਾਲ ਫਿਰ ਇੱਥੇ ਦਾਤਾ ਬੰਦੀ ਛੋੜ ਪਬਲਿਕ ਸਕੂਲ ਚੱਲ ਰਿਹਾ ਜੀ, ਜਿੱਥੇ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਗੁਰਮਤਿ ਦੀ ਵਿੱਦਿਆ ਵੀ ਦਿੱਤੀ ਜਾਂਦੀ ਹੈ। ਅਤੇ ਭਾਈ ਸਾਹਿਬ ਦਾ ਇੱਕੋ ਮਨ ਦੀ ਭਾਵਨਾ ਹੈ, ਇਸ ਸਕੂਲ 'ਚ ਬੱਚੇ ਪੜ੍ਹ ਕੇ ਡਾਕਟਰ ਬਣਨ, ਇਕੱਲੇ ਡਾਕਟਰ ਨਾ ਬਣਨ, ਗੁਰਮੁਖ ਡਾਕਟਰ ਬਣ ਜਾਣ, ਇੰਜੀਨੀਅਰ ਬਣਨ, ਇਕੱਲੇ ਇੰਜੀਨੀਅਰ ਨਾ ਬਣਨ, ਗੁਰਮੁਖ ਇੰਜੀਨੀਅਰ ਬਣਨ, ਵਕੀਲ ਬਣਨ, ਪਰ ਗੁਰਮੁਖ ਵਕੀਲ ਬਣਨ, ਵੱਡੇ ਵੱਡੇ ਅਹੁਦਿਆਂ 'ਤੇ ਜਾਣ, ਨਾਲ ਗੁਰਮਤਿ ਵੀ ਕਾਇਮ ਰਵੇ, ਲੋਕਾਂ ਨੂੰ ਸਿੱਧੇ ਰਸਤੇ ਪਾ ਸਕਣ, ਹੱਕ ਸੱਚ ਦੀ ਕਮਾਈ ਕਰਨ, ਸੱਚ ਸੱਚੀ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਉਣ। ਇੱਥੇ ਇਹੋ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ, ਗੁਰਬਾਣੀ ਨਾਲ ਜੋੜਿਆ ਜਾਂਦਾ ਹੈ। ਬਾਕੀ ਭਾਈ ਸਾਹਿਬ ਵੱਲੋਂ ਗੁਰਮਤਿ ਦੇ ਸਮਾਗਮ ਵੀ ਥਾਂ ਥਾਂ 'ਤੇ ਕੀਤੇ ਜਾਂਦੇ ਨੇ, ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਕੀਤਾ ਜਾਂਦਾ ਹੈ, ਤਾਂ ਕਿ ਲੋਕ ਨਸ਼ਿਆਂ ਤੋਂ ਬਚ ਕੇ ਗੁਰਮਤਿ ਦੇ ਨਾਲ ਜੁੜਨ ਅਤੇ ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਤੁਸੀਂ ਅਰਦਾਸ ਕਰਿਓ, ਸਤਿਗੁਰੂ ਭਾਈ ਸਾਹਿਬ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ। ਇਸੇ ਤਰ੍ਹਾਂ ਭਾਈ ਸਾਹਿਬ ਦੇ ਸਿਰ 'ਤੇ ਹੱਥ ਰੱਖ ਕੇ ਐਸੀਆਂ ਸੇਵਾਵਾਂ ਸਤਿਗੁਰੂ ਤਰਸ ਕਰਕੇ ਆਉਣ ਵਾਲੇ ਸਮੇਂ 'ਚ ਲੈਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਦੋਸਤੋ, ਤੁਸੀਂ ਜੁੜੇ ਹੋ ਇਸ ਵੇਲੇ, ਬਹੁਤ ਵਧੀਆ ਜਿਹੜਾ ਟਰਸਟ ਚਲਾ ਰਹੇ ਨੇ ਭਾਈ ਸਾਹਿਬ ਅਮਨਦੀਪ ਜੀ। ਤੇ ਲਾਸਟ ਤੇ ਅਸੀਂ ਚਾਹਾਂਗੇ ਕਿ ਜਿਹੜੇ ਲੋਕ ਇਸ ਜਗ੍ਹਾ ਤੇ ਇਲਾਜ ਵਾਸਤੇ ਜਿਨ੍ਹਾਂ ਨੂੰ ਪਹੁੰਚਣਾ ਹੈ ਜਾਂ ਜਿਨ੍ਹਾਂ ਨੂੰ ਜ਼ਰੂਰਤ ਆ, ਤੁਸੀਂ ਆਪਣੇ ਅਲਫਾਜ਼ੀ ਜਿਹੜਾ ਵਾ ਐਡਰੈਸ ਜ਼ਰੂਰ ਦੱਸੋ, ਕਿਉਂਕਿ ਇਸ ਚੀਜ਼ ਦੀ ਲੋੜ ਹੈ ਕਿ ਲੋਕ ਅੱਜ ਤਕਰੀਬਨ ਜਿਹੜੇ ਆ ਉਹ ਪੀੜਤ ਨੇ, ਲੋਕ ਬਿਮਾਰੀਆਂ ਤੋਂ ਪੀੜਤ ਨੇ, ਤੇ ਜਿਹੜਾ ਉਪਰਾਲਾ ਭਾਈ ਸਾਹਿਬ ਵੱਲੋਂ ਕੀਤਾ ਜਾ ਰਿਹਾ ਹੈ, ਬਾਬਾ ਦੀਪ ਸਿੰਘ ਟਰਸਟ ਵੱਲੋਂ ਕੀਤਾ ਜਾ ਰਿਹਾ ਹੈ, ਇਹ ਬੜਾ ਸ਼ਲਾਘਾਯੋਗ ਜਿਹੜਾ ਉਪਰਾਲਾ ਹੈ। ਤਾਂ ਅਸੀਂ ਚਾਹਾਂਗੇ ਕਿ ਤੁਸੀਂ ਐਡਰੈਸ ਦੱਸੋ ਤੇ ਅਸੀਂ ਸੰਗਤ ਦੇ ਨਾਲ ਫਿਰ ਫਤਿਹ ਦੀ ਸਾਂਝ ਪਾਈਏ।
ਐਡਰੈਸ ਬਹੁਤ ਸੌਖਾ ਜੀ, ਰਾਮ ਤੀਰਥ ਰੋਡ, ਰਾਮ ਤੀਰਥ ਰੋਡ, ਅੱਡਾ ਬੌਲੀ, ਅੰਮ੍ਰਿਤਸਰ। ਇਹ ਰਾਮ ਤੀਰਥ ਰੋਡ 'ਤੇ ਆ ਕੇ ਜਦੋਂ ਪੁੱਛੋਗੇ ਅੱਡੇ ਬੌਲੀ ਜਾਣਾ ਆਪਾਂ, ਬਾਹਰ ਬੋਰਡ ਲੱਗਾ ਜੀ, ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਦਾ ਬੋਰਡ ਵੀ ਲੱਗਾ, ਹਸਪਤਾਲ ਦਾ ਬੋਰਡ ਵੀ ਲੱਗਾ। ਫਿਰ ਵੀ ਕਿਸੇ ਨੂੰ ਨਾ ਪਤਾ ਲੱਗੇ, ਮੋਬਾਇਲ ਨੰਬਰ ਨੋਟ ਕਰ ਲਓ ਜੀ, ਅਠੱਤਰ ਸੈਂਤੀ ਚੁਰਾਸੀ ਅਠਵੰਜਾ ਬਾਹਠ, ਅਠਾਨਵੇਂ ਪਝੱਤਰ ਨੱਬੇ ਨੱਬੇ ਜੀਰੋ ਦੋ। ਇਹ ਮੋਬਾਇਲ ਨੰਬਰ 'ਤੇ ਫੋਨ ਕਰਕੇ ਆਪ ਜੀ ਪੁੱਛ ਸਕਦੇ ਹੋ। ਦਾਸ ਸਾਰਿਆਂ ਨੂੰ ਬੇਨਤੀ ਕਰਾਂਗੇ ਕਰਾ ਕਰੇਗਾ, ਸਾਰਿਆਂ ਨੂੰ ਨਿਮਰਤਾ ਸਹਿਤ ਦਾਸ ਹੱਥ ਜੋੜ ਕੇ ਬੇਨਤੀ ਕਰੇਗਾ, ਜਿੰਨੀਆਂ ਵੀ ਇਸ ਸਥਾਨ 'ਤੇ ਸੇਵਾਵਾਂ ਚੱਲ ਰਹੀਆਂ ਨੇ, ਲੋੜਵੰਦ ਇਸ ਸੇਵਾਵਾਂ ਦਾ ਲਾਭ ਲੈਣ, ਇੱਥੇ ਆ ਕੇ ਅਸੀਸਾਂ ਦੇਣ, ਇੱਥੇ ਚਰਨ ਪਾਉਣ, ਆਪਣੀ ਅੱਖਾਂ ਦੇ ਨਾਲ ਸਾਰਾ ਕੁਝ ਵੇਖਣ, ਕਿਵੇਂ ਸਕੂਲ ਚੱਲਦਾ ਪਿਆ ਹੈ, ਕਿਵੇਂ ਹਸਪਤਾਲ ਚੱਲਦਾ ਪਿਆ ਹੈ, ਕਿਵੇਂ ਬਾਬੇ ਨਾਨਕ ਦੀ ਰਸੋਈ ਚੱਲ ਰਹੀ ਹੈ, ਕਿਵੇਂ ਫ੍ਰੀ ਟਿਫਨ ਸੇਵਾ ਚੱਲ ਰਹੀ ਹੈ। ਇਹ ਸੇਵਾਵਾਂ ਵੇਖ ਕੇ ਅਸੀਸਾਂ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਸੰਗਤ ਜੀ, ਅਸੀਂ ਤੁਹਾਡੇ ਨਾਲ ਐ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਹਸਪੀਟਲ ਦੇ ਨਾਲ ਉਹਨਾਂ ਦੇ ਜਿਹੜੇ ਬੜੇ ਵਧੀਆ ਜਿਹੜੇ ਸੁਭਾਵਾਂ ਵਾਲੇ ਜਿਹੜੇ ਇੱਥੇ ਸਟਾਫ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਜਿਹੜੀ ਬੜੀ ਵਧੀਆ ਸੇਵਾ ਵਾ ਜਿਹੜੀ ਆ, ਇਹ ਇੱਕੀ ਦਸੰਬਰ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਇਹ ਸ਼ੁਰੂ ਹੋਈ ਹੈ ਤੇ ਦਸ ਜਿਹੜੀ ਹੈ ਦਸ ਜਨਵਰੀ ਤੱਕ ਜਿਹੜੀ ਇਹ ਸੇਵਾ ਚੱਲੇਗੀ। ਤੇਰਾਂ ਹਜ਼ਾਰ ਰੁਪਏ ਦੇ ਵਿੱਚ ਇਹ ਇਲਾਜ ਜਿਹੜਾ ਤੁਸੀਂ ਕਰਵਾ ਸਕਦੇ ਹੋ। ਔਰ ਇਸ ਤਰ੍ਹਾਂ ਹੀ ਅਸੀਂ ਤੁਹਾਡੇ ਨਾਲ ਫਿਰ ਜੁੜੇ ਰਵਾਂਗੇ। ਤੁਸੀਂ ਦੇਖ ਰਹੇ ਹੋ N T V Punjab live, Manjeet Singh ਅਤੇ ਸੋਨੂ ਖਾਨਕੋਟ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।